ਕੁਝ ਪਲ ਅਜਿਹੇ ਹੁੰਦੇ ਨੇ ਜੋ ਖੁਦ ਨੂੰ ਤਾਂ ਖੁਸ਼ੀ ਬਖਸ਼ਦੇ ਹੀ ਨੇ, ਦੂਜਿਆਂ ਲਈ ਪ੍ਰੇਰਨਾਦਾਇਕ ਹੋ ਨਿਬੜਦੇ ਨੇ। ਇਹੋ ਜਿਹੇ ਪਲਾਂ ਦੇ ਗਵਾਹ ਬਣੇ ਨੇ ਗਲਾਸਗੋ ਦੇ ਜਸਵੀਰ ਸਿੰਘ ਬਮਰਾ ਤੇ ਰੋਜ਼ੀ ਬਮਰਾ, ਜਿਨ੍ਹਾਂ ਵੱਲੋਂ ਆਪਣੇ ਸੁਪੁੱਤਰ ਰੋਹਨ ਦੇ ਵਿਆਹ ਦੀ ਖੁਸ਼ੀ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਸਾਦੇ ਢੰਗ ਨਾਲ ਮਨਾਈ ਗਈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਪਰਿਵਾਰ ਦੀ ਨਵੀਂ ਜੀ ਨੂੰਹ ਪ੍ਰਿਯੰਕਾ ਨੂੰ ਪੂਰੇ ਭਾਈਚਾਰੇ ਦੇ ਰੂਬਰੂ ਜਾਂ ਆਪਣੇ ਦੋਸਤਾਂ, ਰਿਸ਼ਤੇਦਾਰਾਂ ਜਾਂ ਸੰਗਤਾਂ ਦੇ ਰੂਬਰੂ ਇਸ ਗੁਰਦੁਆਰਾ ਸਾਹਿਬ ਦੇ ਵਿਹੜੇ ਵਿੱਚੋਂ ਕਰਨਾ ਸੀ, ਕਿਉਂਕਿ ਕੋਈ ਵੀ ਕੰਮ ਕੀਤਾ ਜਾਂਦਾ ਤਾਂ ਗੁਰੂ ਦੀਆਂ ਬਖਸ਼ਿਸ਼ਾਂ ਹਾਸਲ ਕਰਨੀਆਂ ਜ਼ਰੂਰੀ ਨੇ। ਜਸਵੀਰ ਸਿੰਘ ਬਮਰਾ Punj Darya ਦੇ ਪਹਿਲੇ ਦਿਨ ਤੋਂ ਸਹਿਯੋਗੀ ਨੇ ਤੇ ਉਹ ਸਾਡਾ ਵੀ ਫਰਜ਼ ਬਣਦਾ ਕਿ Punj Darya ਵੱਲੋਂ ਉਹਨਾਂ ਦੀ ਇਸ ਖੁਸ਼ੀ ਦੇ ਵਿੱਚ ਉਹਨਾਂ ਨੂੰ ਜੀ ਆਇਆਂ, ਉਹਨਾਂ ਨੂੰ ਵਧਾਈ ਪੇਸ਼ ਕਰੀਏ। ਜਿੱਥੇ ਜਸਵੀਰ ਸਿੰਘ ਬਮਰਾ ਤੇ ਰੋਜ਼ੀ ਬਮਰਾ ਦੇ ਪਰਿਵਾਰ ਵੱਲੋਂ ਕੀਤੇ ਗਏ ਇਸ ਸਮਾਗਮ ਦੀ ਭਾਈਚਾਰੇ ਵੱਲੋਂ ਸਿਫਤ ਕੀਤੀ ਜਾ ਰਹੀ ਹੈ, ਅਸੀਂ ਵੀ ਉਹਨਾਂ ਨੂੰ ਸ਼ਾਬਾਸ਼ ਤੇ ਵਧਾਈ ਪੇਸ਼ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਖੁਸ਼ੀ ਨੂੰ ਪੂਰੀ ਸੰਗਤ ਦੇ ਨਾਲ ਸਾਂਝਾ ਕਰਨ ਦੇ ਲਈ ਗੁਰੂ ਘਰ ਨੂੰ ਚੁਣਿਆ।
ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ।
ਗੁਰੂ ਨਾਨਕ ਸਿੱਖ ਗੁਰਦੁਆਰਾ ਓਟੈਗੋ ਸਟਰੀਟ ਵਿਖੇ ਹੋਏ ਧਾਰਮਿਕ ਸਮਾਗਮ ਦੌਰਾਨ ਜਿੱਥੇ ਰਾਗੀ ਤੇ ਕੀਰਤਨੀਏ ਜਥਿਆਂ ਵੱਲੋਂ ਗੁਰਬਾਣੀ ਵਿਚਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ, ਉੱਥੇ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਵੱਲੋਂ ਵੀ ਕਥਾ ਵਿਚਾਰ ਨਾਲ ਜਿੱਥੇ ਸੰਗਤਾਂ ਨੂੰ ਗੁਰਬਾਣੀ ਦਾ ਵਿਚਾਰਾਂ ਨਾਲ ਨਿਹਾਲ ਕੀਤਾ, ਉੱਥੇ ਬਮਰਾ ਪਰਿਵਾਰ ਨੂੰ ਵਧਾਈ ਵੀ ਪੇਸ਼ ਕੀਤੀ। ਇਸ ਸਮੇਂ ਨਵੀਂ ਜੋੜੀ ਨੂੰ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਸਿਰੋਪਾਉ ਦੀ ਬਖਸ਼ਿਸ਼ ਵੀ ਕੀਤੀ ਗਈ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਦੀ ਕਿਰਪਾ ਸਦਕਾ ਅੱਜ ਦੇਗ ਅਤੇ ਲੰਗਰ ਦੀ ਸੇਵਾ ਸਵਰਗਵਾਸੀ ਸਰਦਾਰ ਨਿਹਾਲ ਸਿੰਘ ਜੀ ਭਮਰਾ ਔਰ ਸਵਰਗਵਾਸੀ ਬੀਬੀ ਸੁਰਜੀਤ ਕੌਰ ਜੀ ਭਮਰਾ ਦੇ ਸੁਪੁੱਤਰ ਸਰਦਾਰ ਜਸਬੀਰ ਸਿੰਘ ਔਰ ਉਹਨਾਂ ਦੀ ਸੁਪਤਨੀ ਬੀਬੀ ਰਜਨੀ ਕੌਰ ਭਮਰਾ ਨੂੰ ਇਹ ਸੇਵਾ ਬਖਸ਼ੀ ਗਈ ਹੈ।
ਉਹਨਾਂ ਦੇ ਸੁਪੁੱਤਰ ਰੋਹਨ ਸਿੰਘ ਭਮਰਾ ਔਰ ਉਹਨਾਂ ਦੀ ਸੁਪਤਨੀ ਪ੍ਰਿਯੰਕਾ ਭਮਰਾ ਦਾ ਆਨੰਦ ਕਾਰਜ ਜੋ 6 ਫਰਵਰੀ ਨੂੰ ਹੋਇਆ ਸੀ, ਉਸ ਦੀ ਖੁਸ਼ੀ ਮਨਾਉਂਦਿਆਂ ਗੁਰੂ ਮਹਾਰਾਜ ਅੱਗੇ ਸ਼ੁਕਰਾਨਾ ਕਰਦਿਆਂ ਸੰਗਤਾਂ ਦੀ ਸੇਵਾ ਲਈ ਹਾਜ਼ਰ ਹੋਏ ਹਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋੜੀ ਨੂੰ ਸਤ ਸੰਤੋਖੀ ਔਰ ਨਾਮ ਬਾਣੀ ਨਾਲ ਜੋੜੀ ਰੱਖਣ। ਇਸ ਜੋੜੀ ਨੂੰ ਗੁਰੂ ਘਰ ਵੱਲੋਂ ਸਰੋਪੇ ਦੀ ਬਖਸ਼ਿਸ਼ ਹੋਵੇਗੀ। ਬੇਨਤੀ ਹੈ ਰੋਹਨ ਸਿੰਘ ਭਮਰਾ ਔਰ ਪ੍ਰਿਯੰਕਾ ਭਮਰਾ ਗੁਰੂ ਮਹਾਰਾਜ ਨੂੰ ਨਮਸਕਾਰ ਕਰਕੇ ਸਰੋਪੇ ਦੀ ਬਖਸ਼ਿਸ਼ ਨੂੰ ਸਵੀਕਾਰ ਕਰਨ। ਪਰਿਵਾਰ ਦੀ ਇੱਛਾ ਹੈ ਕਿ ਇਹ ਸੇਵਾ ਸਰਦਾਰ ਬਖਸ਼ੀਸ਼ ਸਿੰਘ ਜੀ ਨਿਭਾਉਣ।
ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਐਸੀ ਮਤ ਦੀਜੈ ਮੇਰੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਸੰਗਤਾਂ ਦੂਰੋਂ ਨੇੜਿਓਂ ਇਕੱਠੇ ਹੋਏ ਹਾਂ ਗੁਰੂ ਨਾਨਕ ਗੁਰਦੁਆਰਾ ਵਿਖੇ, ਟੇਗੋ ਸਟਰੀਟ, ਗਲਾਸਗੋ, ਜੋ ਕਿ ਅੱਜ ਉਸ ਉੱਪਰ ਵਾਲੇ ਦੀ ਅਪਾਰ ਕਿਰਪਾ ਸਦਕਾ ਭਮਰਾ ਪਰਿਵਾਰ ਵੱਲੋਂ, ਦਾਸਾਂ ਦੇ ਪਰਿਵਾਰ ਵੱਲੋਂ ਤੇ ਸਾਡੇ ਪਿਤਾ ਜੀ ਸਵਰਗਵਾਸੀ ਨਿਹਾਲ ਸਿੰਘ ਭਮਰਾ ਅਤੇ ਸਾਡੀ ਮਾਤਾ ਜੀ ਸਵਰਗਵਾਸੀ ਬੀਬੀ ਸਰਜੀਤ ਕੌਰ ਭਮਰਾ, ਉਹਨਾਂ ਦੇ ਅਸ਼ੀਰਵਾਦ ਦਾ ਸਦਕਾ ਅੱਜ ਹੁਮਾ ਹੁਮਾ ਹਮਾ ਕੇ, ਜਾਣੀ ਕਿ ਸਾਰੀਆਂ ਸੰਗਤਾਂ ਨੇ, ਰਿਸ਼ਤੇਦਾਰਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਅੱਜ ਦੀ ਖੁਸ਼ੀ ਦੇ ਮੌਕੇ ਤੇ ਸਾਡੇ ਨਾਲ ਸਾਂਝ ਪਾਈ ਹੈ, ਸ਼ਰੀਕ ਹੋਏ ਹਨ। ਅੱਜ ਦਾ ਜੋ ਮੌਕਾ ਸੀ, ਉਹ ਸਾਡੇ ਲੜਕਾ ਰੋਹਨ ਸਿੰਘ ਭਮਰਾ ਅਤੇ ਬੀਬੀ ਪ੍ਰਿਯੰਕਾ ਭਮਰਾ ਦੇ ਵਿਆਹ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਇਹ ਸੇਵਾ ਕਰਵਾਈ ਗਈ ਹੈ। ਵਿਆਹ ਕੁਛ ਮਹੀਨੇ ਪਹਿਲਾਂ ਫਰਵਰੀ ਦੇ ਵਿੱਚ ਇਹ ਕਾਰਜ ਹੋਇਆ ਸੀਗਾ ਤੇ ਪਰ ਲੇਕਿਨ ਸੰਗਤਾਂ ਦੇ ਨਾਲ ਅੱਜ ਸਾਂਝ ਪਾਈ ਗਈ ਹੈ। ਤੇ ਅਸੀਂ ਸੋਚਦੇ ਸੀਗੇ ਕਿ ਵੀ ਸਾਡੇ ਪਰਿਵਾਰ ਵੱਲੋਂ ਇਹ ਜੋ ਜੋੜੀ ਹੈ, ਇਹ ਅੱਜ ਨਤਮਸਤਕ ਗੁਰਦੁਆਰਾ ਸਾਹਿਬ ਕਰਨ ਆਏ ਹਨ ਤੇ ਇਹ ਜੋ ਖੁਸ਼ੀ ਦਾ ਮੌਕਾ ਹੈ, ਇਹ ਸਾਰੀਆਂ ਸੰਗਤਾਂ ਦੇ ਨਾਲ ਤੇ ਦੋਸਤਾਂ ਮਿੱਤਰਾਂ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਇਹ ਸਾਂਝ ਪਾਈ ਜਾਵੇ ਤਾਂ ਕਿ ਅਸੀਂ ਉਸ ਪ੍ਰਮਾਤਮਾ ਦਾ ਸ਼ੁਕਰ ਕਰੀਏ, ਉਸ ਦਾ ਸ਼ੁਕਰਾਨਾ ਕਰੀਏ ਕਿ ਹਰੇਕ ਪਰਿਵਾਰ ਦੇ ਝੋਲੀਆਂ ਦੇ ਵਿੱਚ ਖੁਸ਼ੀਆਂ ਭਰਿਆ।
ਟਾਈਮ ਲੈ ਕੇ ਆਵੇ ਸਾਰਿਆਂ ਵਾਸਤੇ। ਇੰਨਾ ਕਹਿੰਦਾ ਮੈਂ ਫੇਰ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਸਾਡੇ ਭਮਰਾ ਪਰਿਵਾਰ ਵੱਲੋਂ, ਕਿ ਵੀ ਜਿਨ੍ਹਾਂ ਜਿਨ੍ਹਾਂ ਮਾਈਆਂ ਭਾਈਆਂ ਨੇ, ਰਿਸ਼ਤੇਦਾਰਾਂ ਨੇ, ਦੋਸਤਾਂ ਮਿੱਤਰਾਂ ਨੇ ਸਾਡੇ ਨਾਲ ਸ਼ਰੀਕ ਹੋ ਕੇ ਅੱਜ ਇਸ ਖੁਸ਼ੀ ਦੇ ਮੌਕੇ ਦੇ ਵਿੱਚ ਹੋਰ ਚਾਰ ਚੰਨ ਲਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਪਾਣੀ ਪੱਖਾ ਪੀਸੋ ਸੰਤ ਆਗੇ, ਪਾਣੀ ਪੱਖਾ ਪੀਸੋ ਸੰਤ ਆਗੇ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਸਾਸ ਸਾਸ ਮਨ ਨਾਮ ਸਮਾਰੈ, ਇਹ ਬਿਸਰਾਮ ਨਿਤ ਪਾਈ, ਇਹ ਬਿਸਰਾਮ ਨਿਤ ਪਾਈ, ਇਹ ਬਿਸਰਾਮ ਨਿਤ ਪਾਈ, ਇਹ ਬਿਸਰਾਮ ਨਿਤ ਪਾਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਤੁਮ ਕੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਐਸੀ ਮਤ
ਤੁਮ ਕਰੋ ਦਇਆ ਮੇਰੇ ਸਾਈ, ਤੁਮ ਕਰੋ ਦਇਆ ਮੇਰੇ ਸਾਈ, ਤੁਮ ਕਰੋ ਦਇਆ ਮੇਰੇ ਸਾਈ, ਤੁਮ ਕਰੋ ਦਇਆ ਮੇਰੇ ਸਾਈ। ਤੁਮਰੀ ਕਿਰਪਾ ਤੇ ਮੋਹ ਮਲ ਛੂਟੈ, ਤੁਮਰੀ ਕਿਰਪਾ ਤੇ ਮੋਹ ਮਲ ਛੂਟੈ, ਬਿਨਸ ਜਾਏ ਪਰਮਾਈ, ਬਿਨਸ ਜਾਏ ਪਰਮਾਈ। ਆਨੰਦ ਰੂਪ ਰਵਿਓ ਸਭ ਮਦੈ, ਆਨੰਦ ਰੂਪ ਰਵਿਓ ਸਭ ਮਦੈ, ਜਤ ਕਤ ਪੇਖੋ ਜਾਈ, ਜਤ ਕਤ ਪੇਖੋ ਜਾਈ। ਤੁਮ ਕਰੋ ਦਇਆ ਮੇਰੇ।